ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤਾਂ ਵਜ਼ੀਰ ਖਾਨ ਨੂੰ ਮਾਫ ਕੀਤਾ ਸੀ ਬੰਦਾ ਸਿੰਘ ਬਹਾਦਰ ਨੇ ਉਹਦੇ ਗੁਨਾਹਾਂ ਨੂੰ, ਤਾਂ ਫਿਰ ਜੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਿਆ ਹੋਇਆ ਤਾਂ ਉਹ ਵੀ ਮਾਫ ਕਰ ਦਵੇ ਸੁਖਬੀਰ ਬਾਦਲ ਨੂੰ, ਕਿਉਂਕਿ ਗੁਨਾਹ ਇਹਨਾਂ ਨੇ ਵਜ਼ੀਰ ਖਾਨ ਤੋਂ ਜ਼ਿਆਦਾ ਕੀਤੇ ਨੇ, ਗਿਣਤੀ ਨਹੀਂ ਹੋ ਸਕਦੀ ਇੰਨੇ ਗੁਨਾਹ ਕੀਤੇ ਨੇ। 1978 ਦੇ ਵਿੱਚ ਜੋ ਗੁਨਾਹ ਕੀਤੇ ਨੇ ਉਹ ਸੰਗਤ ਨੂੰ ਪਤਾ। ਜਦੋਂ ਇੰਦਰਾ ਗਾਂਧੀ ਨੇ ਅਟੈਕ ਕਰਨਾ ਸੀ ਅਕਾਲ ਤਖਤ ਸਾਹਿਬ ਤੇ, ਉਦੋਂ ਮਹੇਸ਼ ਇੰਦਰ ਬਾਦਲ ਦਾ ਸਾਲਾ, ਉਸ ਨੂੰ ਡੀਸੀ ਬਣਾਇਆ, ਰਾਤੋਂ ਰਾਤ ਡੀਸੀ ਬਣਾ ਕੇ ਉਹਦੇ ਕੋਲੋਂ ਸਾਈਨ ਕਰਾ ਕੇ ਫੌਜ ਨੂੰ ਦਿੱਤੇ ਕਿ ਕਰ ਦੋ ਅਟੈਕ। ਫਿਰ ਛੋਟੇ ਛੋਟੇ ਬੱਚਿਆਂ ਨੂੰ ਵੀ ਫੌਜ ਨੇ ਮਾਰਿਆ, ਭਾਰਤੀ ਹਕੂਮਤ ਨੇ। ਹੁਣ ਤੁਸੀਂ ਇਹ ਦੱਸੋ, ਕਿਹੜੇ ਵਜ਼ੀਰ ਖਾਨ ਤੋਂ ਘੱਟ ਪਾਪ ਇਹਨਾਂ ਨੇ ਕੀਤੇ ਨੇ? ਪੰਜਾਬ ਦੇ ਵਿੱਚ ਘਰ ਘਰ ਚਿੱਟਾ ਪਹੁੰਚਦਾ ਕੀਤਾ, ਲੋਕਾਂ ਦੇ ਘਰ ਉੱਜੜ ਰਹੇ ਨੇ, ਅੱਜ ਤਿੱਕਰ ਉਹ ਚਿੱਟਾ ਖਤਮ ਨਹੀਂ ਹੋਇਆ। ਉਹ ਪਾਪ ਇਹਨਾਂ ਨੇ ਕੀਤੇ ਨੇ। ਘਰਾਂ ਚੋਂ ਕੱਢ ਕੱਢ ਕੇ ਸਮੇਤ ਸੈਣੀ ਨੇ ਲੋਕਾਂ ਦੇ ਮੁੰਡਿਆਂ ਨੂੰ ਮਾਰਿਆ, ਉਹ ਪਾਪ ਇਹਨਾਂ ਨੇ ਕੀਤੇ ਨੇ। ਕੇਸੀਐਫ ਗਿੱਲ ਨੂੰ ਇਹ ਆਪਣੇ ਘਰੇ ਬੁਲਾ ਬੁਲਾ ਦੱਸਦੇ ਸੀ ਇੱਥੇ ਮਾਰਨੇ ਆ, ਇੱਥੇ ਮਾਰਨੇ ਆ, ਉਹ ਪਾਪ ਇਹਨਾਂ ਨੇ ਕੀਤੇ ਨੇ। ਜਿੰਨੇ ਪਾਪ ਬਾਦਲਾਂ ਨੇ ਕੀਤੇ ਨੇ ਗਿਣਤੀ ਨਹੀਂ ਹੋ ਸਕਦੀ। ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲ ਦਿੱਤਾ, ਇਹ ਪਾਪ ਇਹਨਾਂ ਨੇ ਕੀਤੇ ਨੇ। ਗੋਲੀਆਂ ਮਾਰ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਇਹ ਪਾਪ ਇਹਨਾਂ ਨੇ ਕੀਤੇ ਨੇ। ਕੀ ਵਜ਼ੀਰ ਖਾਨ ਤੋਂ ਘੱਟ ਪਾਪ ਕੀਤੇ ਨੇ? ਵਜ਼ੀਰ ਖਾਨ ਤੋਂ ਜ਼ਿਆਦਾ ਪਾਪ ਕੀਤੇ ਨੇ, ਕਿਉਂਕਿ ਇਹ ਸਿੱਖਾਂ ਦੇ ਭੇਸ ਦੇ ਵਿੱਚ ਸੀ। ਇਸ ਤਾਂ ਉਹ ਤੋਂ ਵੀ ਵੱਡੇ ਪਾਪੀ ਨੇ, ਕਿਉਂਕਿ ਵਜ਼ੀਰ ਖਾਨ ਆਪਣੇ ਕੱਪੜਿਆਂ ਦੇ ਵਿੱਚ ਸੀ, ਉਹ ਲਲਕਾਰ ਕੇ ਪਾਪ ਕਰਦਾ ਸੀ। ਇਹ ਛੁਪ ਕੇ ਪਾਪ ਕਰਦੇ ਨੇ, ਸਿੱਖਾਂ ਦੇ ਭੇਸ 'ਚ ਆ ਕੇ ਪਾਪ ਕਰਦੇ ਨੇ, ਅਕਾਲੀ ਕਹਾ ਕੇ ਪਾਪ ਕਰਦੇ ਨੇ। ਇਹਨਾਂ ਦੇ ਗੁਨਾਹ ਤਾਂ ਵਜ਼ੀਰ ਖਾਨ ਤੋਂ ਜ਼ਿਆਦਾ ਨੇ। ਪਰ ਹੁਣ ਇੱਥੇ ਦੁੱਖ ਦੀ ਗੱਲ ਇਹ ਆ ਵੀ ਜੋ ਬਾਦਲਾਂ ਦਾ ਨੌਕਰ ਆ, ਜੋ ਨੌਕਰ ਆ ਅਕਾਲ ਤਖਤ ਦਾ ਜਥੇਦਾਰ, ਜਿੰਨੇ ਵੀ ਪੰਜ ਤਖਤਾਂ ਦੇ ਜਥੇਦਾਰ ਉਹ ਕਹਿੰਦੇ ਨੇ ਇਕੱਠੇ ਕਰਨੇ ਨੇ ਪੰਜ ਸਿੰਘ, ਉਹ ਬਾਦਲਾਂ ਦੇ ਨੌਕਰ ਨੇ। ਹੁਣ ਨੌਕਰ ਆਪਣੇ ਮਾਲਕ ਨੂੰ ਸਜ਼ਾ ਕਿਵੇਂ ਦੇਣਗੇ? ਇਹ ਤਾਂ ਅੱਖੀਂ ਘੱਟਾ ਪਾਉਣ ਵਾਲੀ ਗੱਲ ਆ ਕਿ ਲੋਕਾਂ ਨੂੰ ਬੇਵਕੂਫ ਬਣਾਵੋ, ਅੱਖੀਂ ਘੱਟਾ ਪਾਵੋ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਐਂ ਕਰ ਦਿੱਤਾ, ਤੇ ਉਹਨਾਂ ਦੀ ਗੱਲ ਅਲੱਗ ਨਹੀਂ ਕੀਤੀ ਜਾਂਦੀ, ਉਹਨਾਂ ਦੀ ਗੱਲ ਤੇ ਫੁੱਲ ਚੜ੍ਹਾਏ ਜਾਂਦੇ ਨੇ। ਇਹ ਸਿਰਫ ਇੱਕ ਗੇਮ ਖੇਡੀ ਜਾ ਰਹੀ ਆ, ਗੇਮ ਤੋਂ ਵੱਧ ਕੇ ਕੱਖ ਵੀ ਨਹੀਂ। ਪਰ ਇੱਕ ਦੱਸ ਦਈਏ ਅਕਾਲ ਤਖਤ ਦੇ ਜੋ ਜਥੇਦਾਰ ਬਣਿਆ ਹੋਇਆ ਕਿ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਾ, ਪਾਪੀਆ, ਇੱਥੇ ਕੋਈ ਨਹੀਂ ਰਿਹਾ, ਵਜ਼ੀਰ ਖਾਨ ਨਹੀਂ ਰਿਹਾ, ਮੁਗਲ ਨਹੀਂ ਰਹੇ, ਬ੍ਰਿਟਿਸ਼ ਹਕੂਮਤ ਚਲੀ ਗਈ, ਤੁਸੀਂ ਵੀ ਚਲੇ ਜਾਣਾ, ਪਰ ਰਹਿਣਾ ਕੀ ਆ? ਇੱਕ ਸੱਚ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਫਤਿਹ ਵੀ ਵਾਹਿਗੁਰੂ ਦੀ ਆ, ਖਾਲਸਾ ਵੀ ਵਾਹਿਗੁਰੂ ਦਾ, ਪਰ ਇਹਨੂੰ ਖਤਮ ਕੋਈ ਨਹੀਂ ਕਰ ਸਕਦਾ। ਬਾਦਲਾਂ ਦਾ ਵਿਨਾਸ਼ ਜ਼ਰੂਰ ਹੋ ਜਾਣਾ, ਪਾਪੀਓ, ਤੁਹਾਡਾ ਖਾਤਮਾ ਜ਼ਰੂਰ ਹੋ ਜਾਣਾ, ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।